ਕਿਸਾਨ ਸਲਵਿੰਦਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਭਿੰਡੀ ਨੈਣ ਨੇ ਡੀਐਸਪੀ ਦਫ਼ਤਰ ਚੋਗਾਵਾਂ ਵਿਖੇ ਦਰਖਾਸਤ ਦਿੰਦਿਆਂ ਆੜ੍ਹਤੀ ਜਗਤਾਰ ਸਿੰਘ ਵਾਸੀ ਕਾਕੜ ਤਰੀਨ ਤੇ ਦੋਸ਼ ਲਗਾਏ ਕਿ ਉਸ ਵੱਲੋਂ ਸਾਡੀ ਕਣਕ ਦੀਆਂ ਭਰੀਆਂ ਦੋ ਟਰਾਲੀਆਂ ਧੱਕੇ ਨਾਲ ਆਪਣੀ ਆੜ੍ਹਤ ਤੇ ਲਵਾ ਲਈਆਂ ਹਨ ਅਤੇ ਮੇਰੇ ਪਿਤਾ ਅਤੇ ਟਰੈਕਟਰ ਡਰਾਈਵਰ ਦੀ ਕੁੱਟਮਾਰ ਵੀ ਕੀਤੀ ਹੈ। ਉਕਤ ਕਿਸਾਨ ਨੇ ਕਿਹਾ ਕਿ ਮੇਰੇ ਪਿਤਾ ਜਗੀਰ ਸਿੰਘ ਕਿਰਾਏ ਤੇ ਖਜ਼ਾਨ ਸਿੰਘ ਦੇ ਟਰੈਕਟਰ ਟਰਾਲੀ ਤੇ ਅਤੇ ਇੱਕ ਹੋਰ ਟਰੈਕਟਰ ਟਰਾਲੀ ਤੇ ਕਣਕ ਲੈ ਕੇ ਭੀਲੋਵਾਲ ਦਾਣਾ ਮੰਡੀ ਵਿਖੇ ਗਏ ਹੋਏ ਸਨ। ਜਦੋਂ ਮੇਰੇ ਪਿਤਾ ਵੱਲੋਂ ਕਣਕ ਦਾ ਕੰਡਾ ਕਰਵਾ ਲਿਆ ਗਿਆ ਤਾਂ ਉਕਤ ਆੜ੍ਹਤੀ ਜਗਤਾਰ ਸਿੰਘ ਨੇ ਆਪਣੇ ਦੋ ਬੇਟੇ ਅਤੇ ਦਸ ਦੇ ਕਰੀਬ ਹੋਰ ਅਣਪਛਾਤੇ ਸਾਥੀਆਂ ਨੂੰ ਨਾਲ ਲੈ ਕੇ ਧੱਕੇਸ਼ਾਹੀ ਕਰਦਿਆਂ ਉਹਨਾਂ ਦੀ ਅੱਠ ਏਕੜ ਦੇ ਕਰੀਬ ਕਣਕ ਧੱਕੇ ਨਾਲ ਆਪਣੀ ਆੜ੍ਹਤ ਤੇ ਉਤਾਰ ਲਈ ਅਤੇ ਮੇਰੇ ਪਿਤਾ ਜਗੀਰ ਸਿੰਘ ਅਤੇ ਟਰੈਕਟਰ ਡਰਾਈਵਰ ਖਜ਼ਾਨ ਸਿੰਘ ਦੀ ਕੁੱਟਮਾਰ ਕੀਤੀ, ਜਿਸ ਕਾਰਨ ਮੇਰੇ ਪਿਤਾ ਜਗੀਰ ਸਿੰਘ ਸਰਕਾਰੀ ਹਸਪਤਾਲ ਲੋਪੋਕੇ ਵਿਖੇ ਜੇਰੇ ਇਲਾਜ ਹਨ। ਇਸ ਸੰਬੰਧੀ ਜਦ ਵਿਰੋਧੀ ਧਿਰ ਦੇ ਆੜ੍ਹਤੀ ਜਗਤਾਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਅਸੀਂ ਕੋਈ ਧੱਕੇ ਨਾਲ ਕਣਕ ਨਹੀਂ ਲਵਾਈ ਅਤੇ ਨਾ ਹੀ ਕੋਈ ਕੁੱਟਮਾਰ ਕੀਤੀ ਹੈ। ਉਹਨਾਂ ਨੇ ਉਲਟਾ ਦੋਸ਼ ਲਾਇਆ ਲਗਾਇਆ ਕਿ ਅਸੀਂ ਦੋ ਲੱਖ ਅੱਸੀ ਹਜ਼ਾਰ ਦੇ ਕਰੀਬ ਸਲਵਿੰਦਰ ਸਿੰਘ ਕੋਲੋਂ ਲੈਣੇ ਹਨ, ਜੋ ਕਿ ਸਲਵਿੰਦਰ ਸਿੰਘ ਨਹੀਂ ਦੇ ਰਿਹਾ ਅਤੇ ਉਲਟਾ ਸਾਡੇ ਤੇ ਝੂਠੇ ਦੋਸ਼ ਲਗਾ ਰਿਹਾ ਹੈ। ਇਸ ਸੰਬੰਧੀ ਪੁਲਿਸ ਥਾਣਾ ਲੋਪੋਕੇ ਵਿਖੇ ਸੰਪਰਕ ਸੰਪਰਕ ਕਰਨ ਤੇ ਉਹਨਾਂ ਨੇ ਕਿਹਾ ਕਿ ਦੋਹਾਂ ਧਿਰਾਂ ਵੱਲੋਂ ਦਰਖਾਸਤਾਂ ਆਈਆਂ ਹਨ ਅਤੇ ਛਾਣਬੀਣ ਕੀਤੀ ਜਾ ਰਹੀ ਹੈ। ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਸਲਵਿੰਦਰ ਸਿੰਘ, ਪਿੰਡ ਭਿੰਡੀ ਨੈਣ ਤੋਂ।
ਇਹ ਕੀ ਮਸਲਾ ਜਿਹੜਾ ਅੱਜ ਤੁਸੀਂ ਥਾਣੇ ਆਏ ਜੀ, ਕੀ ਹੈ ਜੀ ਇਹ?
ਇਹ ਸਾਰਾ ਆੜ੍ਹਤੀ ਜਗਤਾਰ ਸਿੰਘ ਕਾਕੜ ਤਰੀਨ ਤੋਂ। ਇਹਨਾਂ ਨੇ ਮੇਰੇ ਫਾਦਰ ਸਾਹਿਬ ਤੇ ਡਰਾਈਵਰ ਸਾਹਿਬ ਕਣਕ ਲੈ ਗਏ, ਮੈਂ ਕਿਤੇ ਕੰਮ ਤੇ ਗਿਆ ਸੀਗਾ। ਇਹਨਾਂ ਨੇ ਉਹਨਾਂ ਨਾਲ ਧੱਕੇਸ਼ਾਹੀ ਕੀਤੀ। ਕਣਕ ਦੀ ਟਰਾਲੀ ਸੀ, ਦੋ ਟਰਾਲੀਆਂ ਨੇ ਮੇਰੀਆਂ ਕਣਕ ਦੀਆਂ ਜਿਹੜੀਆਂ ਦੋਵੇਂ ਖੋਹ ਕੇ ਲੈ ਗਏ ਇਹਨਾਂ ਨੇ, ਨਾਲੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਕਿਹੜੀ ਗੱਲੋਂ ਕਹੋਗੇ? ਕੋਈ ਲੈਣ ਦੇਣ ਹੈ ਤੁਹਾਡਾ ਕਿ ਕਿਸ ਤਰ੍ਹਾਂ?
ਕੋਈ ਸਰ ਲੈਣ ਦੇਣ ਨਹੀਂ ਹੈਗਾ ਕਿਸੇ ਦੇ ਲਾਗੇ, ਗਵਾ- ਪਿੰਡ ਦੇ ਵਿੱਚ ਕੋਈ ਹੈਗਾ ਸੀ ਇਹਨਾਂ ਦਾ ਮੈਟਰ ਕੋਈ ਲੈਣ ਦੇਣ ਦਾ, ਮੇਰਾ ਕੋਈ ਨਹੀਂ ਹੈਗਾ ਇਹਨਾਂ ਦੇ ਨਾਲ ਲੈਣ ਦੇਣ। ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਧੱਕੇ ਨਾਲ, ਕੋਈ ਬਜ਼ੁਰਗ ਨੇ, ਉਹਨਾਂ ਨੂੰ ਕੁੱਟਮਾਰ ਕੀਤੀ ਤੇ ਨਾਲ ਹੀ ਇਹਨਾਂ ਦੇ ਟਰਾਲੀ ਜਿਹੜੀ ਕਣਕ ਦੀ ਉਹ ਸਾਰੀ ਲਾਹ ਲਈ ਇਹਨਾਂ ਨੇ।
ਕਿੰਨੀਆਂ ਟਰਾਲੀਆਂ ਸੀ?
ਦੋ ਟਰਾਲੀਆਂ ਸੀਗੀਆਂ ਜੀ, ਅੱਠ ਕਿੱਲਿਆਂ ਦੀ ਕਣਕ ਜੀ।
ਕੋਈ ਪਤਾ ਲੱਗਾ ਤੋਲ ਦਾ? ਕੋਈ ਪਤਾ ਲੱਗਾ ਕਿੰਨਾ ਤੋਲ?
ਨਹੀਂ ਸਰ, ਕੋਈ ਤੋਲ ਦਾ ਪਤਾ ਨਹੀਂ ਲੱਗਾ ਜੀ।
ਹਾਂਜੀ, ਕੋਈ ਤੁਹਾਡਾ ਲੈਣਾ ਦੇਣਾ ਹੈਗਾ ਸੀ ਕੋਈ?
ਹਾਂਜੀ। ਨਹੀਂ ਸਰ, ਕੋਈ ਲੈਣਾ ਦੇਣਾ ਨਹੀਂ ਇਹਨਾਂ ਦੇ ਨਾਲ ਜੀ।
ਹੁਣ ਤੁਸੀਂ ਥਾਣੇ ਆਏ, ਕੀ ਮੰਗ ਕੀ?
ਸਰ, ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੇਰਾ ਨਾਂ ਖਜਾਨ ਸਿੰਘ ਜੀ, ਪਿੰਡ ਭਿੰਡੀ ਨੈਣ ਜੀ।
ਕਿਹੜਾ ਪਿੰਡ ਜੀ? ਇਹ ਕੀ ਮਸਲਾ ਜਿਹੜਾ ਤੁਸੀਂ ਆਏ ਇੱਥੇ?
ਮਸਲਾ ਜੀ ਦ- ਮੈਂ ਕਿਰਾਏ ਤੇ ਆ, ਟਰੇਲੀ ਲਿਆਂਦੀ।
ਹਾਂ,
ਇਹਨਾਂ ਨੇ ਕੀਤਾ ਭਈ ਕੰਡੇ ਤੇ ਜਦੋਂ ਚਾੜ ਕੇ ਅੱਗੇ ਗਿਆ ਵਾਂ ਥੋੜਾ ਜਿਹਾ, ਇਹ ਦਸ ਬਾਰਾਂ ਬੰਦੇ ਨੇ ਜਿਹੜੇ ਪਏ ਨੇ ਮੈਨੂੰ। ਹਾਂਜੀ, ਇਹ ਜੀ ਆੜ੍ਹਤੀ ਦੇ ਬੰਦੇ ਉਹਨੇ ਬ- ਸੱਦੇ ਹਨ।
ਕਿਹੜੇ ਬੰਦੇ ਆ? ਹਾਂ,
ਨਾਂ ਦਾ ਜੀ।
ਕਿਹੜੇ ਪਿੰਡ ਆੜਤ ਕਰਦਾ ਉਹ?
ਇਹ ਆੜ੍ਹਤ ਭੀਲੋਵਾਲ ਜੀ, ਭੀਲੋਵਾਲ ਆੜ੍ਹਤ ਕਰਦਾ।
ਅੱਛਾ, ਤੁਹਾਡਾ ਕੋਈ ਲੈਣਾ ਦੇਣਾ ਉਹਨਾਂ ਹੈਗਾ ਸੀ?
ਨਾ ਜੀ, ਕੋਈ ਲੈਣਾ ਦੇਣਾ ਨਹੀਂ। ਮੇਰੇ ਚੱਡਿਆਂ ਤੋਂ ਪਾ ਫੜ ਕੇ ਲੱਤਾਂ ਤੋਂ ਉਹਨਾਂ ਪਾੜ ਹੀ ਲੱਤਾਂ ਦਿੱਤੀਆਂ, ਛੱਡਿਆ ਕੱਖ ਨਹੀਂ ਮੇਰਾ।
ਅੱਛਾ,
ਮੇਰੇ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ। ਉਹਨਾਂ ਬਹੁਤ ਧੱਕਾ ਕੀਤਾ ਇਹਨਾਂ, ਫਿਰ ਟਰੈਕਟਰ ਖੜ ਕੇ ਤੇ ਜਾ ਕੇ ਕਣਕ ਸਾਰੀ ਲਾਹ ਲਈ ਇਹਨਾਂ।
ਤੇ ਤੁਹਾਡੇ ਨਾਲ ਕਾਹਦੇ ਲਈ ਉਹਨਾਂ ਕੀਤਾ ਵਾ? ਅੱਛਾ,
ਇਹਨਾਂ ਦਸਾਂ ਪੰਦਰਾਂ ਮਿੰਟਾਂ 'ਚ ਵੀਹ ਬੰਦੇ ਹਾਂ ਡਾਹ ਕੇ ਨਾ ਕਣਕ ਥੱਲੇ ਸਟਾ ਲਈ।
ਜੀ, ਇਹ ਮਸਲਾ ਨੈਣ ਬੁਰਜ ਨੈਣ ਭਿੰਡੀਆਂ ਦਾ ਆ। ਸਾਨੂੰ ਕੱਲ੍ਹ ਇਹ ਅ, ਗਿਆ ਸੀ ਮਤਲਬ ਸਾਡੇ ਕੋਲ ਵੀ ਮੇਰੀ ਜਿਹੜੀ ਟਰਾਲੀ ਆ ਦਾਣਿਆਂ ਦੀ ਲੱਦੀ, ਉਹ ਆੜ੍ਹਤੀਆਂ ਨੇ ਖੋਹ ਲਈ ਆ। ਕੱਲ੍ਹ ਅਸੀਂ ਆੜ੍ਹਤ ਇਹਨੂੰ ਮਿਲ ਕੇ ਗਿਆ ਸੀ, ਐਸ ਸਾਹਿਬ ਨੂੰ ਮਿਲੇ ਆ ਵੀ ਜਿਹੜੀ ਟਰਾਲੀ ਆ ਉਹ ਜਿਹੜੀ ਖੋਹੀ ਆ ਕਿਸਾਨ ਦੀ, ਉਹ ਥਾਣੇ ਲਿਆਂਦੀ ਜਾਵੇ। ਤੇ ਅਜੇ ਤੱਕ ਜਿਹੜੀ ਟਰਾਲੀ ਆ ਉਹ ਥਾਣੇ ਅਜੇ ਤੱਕ ਨਹੀਂ ਲਿਆਂਦੀ ਗਈ। ਤੇ ਜੇ ਟਰਾਲੀ ਥਾਣੇ ਨਾ ਲਿਆਂਦੀ ਗਈ, ਇਹ ਕਿਸਾਨ ਦੀ ਜਿਹੜੀ ਹੈਗੀ ਆ ਬਣਦੀ ਕਾਰਵਾਈ ਨਾ ਕੀਤੀ ਗਈ, ਤੇ ਅਸੀਂ ਜਿਹੜਾ ਆਪਣੇ ਥਾਣੇ ਦਾ ਉਹ ਘਿਰਾਓ ਕਰਾਂਗੇ। ਅਜੇ ਤੱਕ ਕੋਈ ਥਾਣੇ ਦੀ ਕਿਸੇ ਨੇ ਕੋਈ ਸੁਣਾਈ ਨਹੀਂ ਹੋਈ। ਅਜੇ ਤੱਕ ਟਰਾਲੀ ਵੀ ਜਿਹੜੀ ਇਹਦੀ ਜਿਹੜੀ ਖੋਹੀ ਗਈ ਆ ਉਹਦੀ ਕਿਸਾਨ ਦੀ, ਉਹ ਥਾਣੇ ਨਹੀਂ ਲਿਆਂਦੀ ਗਈ। ਅੱਜ ਕੱਲ੍ਹ ਦੀ ਦਸ ਵਜੇ ਦੀ ਗੱਲ ਆ।
ਅਸੀਂ ਇਹ ਕਣਕ ਇੰਨੇ ਕੁ ਦੀ ਰੱਖਦੇ ਆ।
ਇਹ ਅੱਠਾਂ ਨੌਂ ਕਿੱਲੇ ਦਾ ਦੱਸਦੇ ਵੀ ਅੱਠ ਕੁ ਕਿੱਲੇ ਦੀ।
ਕੋਈ ਇਹਨਾਂ ਦਾ ਕੋਈ ਲੈਣ ਲੈਣ ਦੇਣ ਵੀ ਪਹੁੰਚਿਆ ਕਿ ਨਹੀਂ?
ਲੈਣ ਦੇਣ ਚਲੋ ਜੇ ਹੋਏ ਵੀ, ਉਹ ਲੈਣ ਦੇਣ ਆਪਣੀ ਜਗ੍ਹਾ ਤੇ ਆ, ਪਰ ਜਿਹੜੀ ਟਰਾਲੀ ਰਾਹ 'ਚ ਬ- ਬੰਦੇ ਅੱਠ ਦਸ ਲੈ ਕੇ ਟਰਾਲੀ ਖੋਹਣੀ ਜਿਹੜੀ ਆ, ਉਹ ਤੇ ਨਹੀਂ ਇਹਨਾਂ ਦੀ ਬਣਦੀ। ਉਹ ਜਿਹੜੀ ਬਣਦੀ ਕਾਰਵਾਈ ਉਹ ਪੁਲਿਸ ਨੂੰ ਕਰਨੀ ਚਾਹੀਦੀ ਆ। ਬਾਕੀ ਜਿਹੜੀ ਮਾਰ ਕੁਟਾਈ ਕੀਤੀ ਆ, ਉਹ ਵੀ ਇਹਨਾਂ ਦੀ ਨਹੀਂ ਬਣਦੀ। ਚਲੋ ਜੇ ਲੈਣ ਦੇਣ ਹੋਇਆ, ਉਹ ਬਹਿ ਕੇ ਬੰਦੇ ਚਾਰ ਪੰਚਾਇਤ ਬਹਿੰਦੀ, ਉਹ ਜੇ ਕੋਈ ਲੈਣ ਦੇਣ ਹੋਊਗਾ ਤਾਂ ਹੁਣ ਵੀ ਅਸੀਂ ਦਵਾਵਾਂਗੇ। ਜੇ ਤੇ ਇਹਦਾ ਕੋਈ ਲੈਣ ਦੇਣ ਹੋਊਗਾ, ਇਹਦੇ ਕੋਈ ਸਾਈਨ ਹੋਏ ਹੋਣਗੇ, ਇਹਦੀ ਕੋਈ ਅਹ, ਉਹ ਜ਼ਰੂਰ ਦਵਾਵਾਂਗੇ। ਜੇ ਕੋਈ ਲੈਜਰ ਤੇ ਸਾਰਾ ਕੁਝ ਲਿਖਿਆ ਹੁੰਦਾ ਆ, ਆੜ੍ਹਤੀਆਂ ਨੇ ਸਾਈਨ ਵੀ ਹੋਏ ਹੁੰਦੇ ਆ। ਜੇ ਉਹਦਾ ਕੋਈ ਲੈਣ ਦੇਣ ਹੋਊਗਾ ਆੜ੍ਹਤੀ ਦੇ ਨਾਲ, ਜੇ ਕੋਈ ਸਾਈਨ ਸੂਨ ਹੋਏ ਹੋਣਗੇ ਵਗੈਰਾ ਲੈਜਰ ਦੇ, ਉਹ ਅਸੀਂ ਦਵਾ ਦਵਾਵਾਂਗੇ ਇਹਦਾ ਬਿਠਾ ਕੇ।
ਨਹੀਂ ਜੀ, ਕੋਈ ਟਰਾਲੀ ਨਹੀਂ ਖੋਈ। ਦਾਣੇ ਤਲਾ ਕੇ ਸਭ ਕੁਝ ਸਾਡੇ ਕੋਲ ਗਏ ਆ। ਕੰਡੇ ਤੇ ਪਰਚੀ ਪਹਿਲਾਂ ਵੀ ਕਰਾਈ, ਮਗਰੋਂ ਵੀ ਕਰਾਈ ਆ। ਮਗਰੋਂ ਆਹ ਬਣਾ ਕੇ ਦਿੱਤੀ। ਆਹ ਇਹਨਾਂ ਤੋਂ ਪੈਸੇ ਲੈਣੇ ਸੀ ਆੜ੍ਹਤ ਦੇ ਤੇ ਮਾਲ ਹੋਰ ਦੋ ਲੱਖ ਦੋ ਲੱਖ ਬਿਆਸੀ ਹਜ਼ਾਰ ਤੋਂ ਉੱਤੇ ਆ।
ਅੱਛਾ ਜੀ।
ਹਾਂ, ਤੇ ਦਿੰਦੇ ਨਹੀਂ ਗੇ। ਸਕੋਲੇ ਦੇ ਰਿਸ਼ਤੇਦਾਰਾਂ ਨੂੰ ਮੈਂ ਲਿਆ ਲਿਆ ਇਹਦੇ ਘਰ ਇਹਨਾਂ ਦੇ ਲਿਆਂਦਾ ਹੈ, ਹਰ ਇੱਕ ਨੂੰ, ਸਰਪੰਚਾਂ ਨੂੰ, ਹਰ ਇੱਕ ਨੂੰ ਇਲਾਕੇ 'ਚ ਪਤਾ, ਤੇ ਇਹ ਮਤਲਬ ਦਿੰਦੇ ਹੀ ਨਹੀਂ ਸਾਨੂੰ।
ਕਿੰਨਾ ਟਾਈਮ ਹੋ ਗਿਆ?
ਡੇਢ ਕੁ ਸਾਲ ਹੋ ਗਿਆ। ਤੇਈ ਦੀ ਹੈ ਨਾ, ਤੇਈ ਗਿਆਰਾਂ ਤੋਂ ਮਗਰੋਂ ਨਹੀਂ ਸਾਨੂੰ ਇਹਨਾਂ ਦਿੱਤੇ। ਕੋਈ ਨਹੀਂ। ਉਹਦਾ ਸਾਲਾ ਕੋਲ ਆ, ਸਾਲੇ ਦੇ ਮੁੰਡੇ ਕੋਲ ਆ, ਸਾਡੇ ਨਾਲ ਜੱਫੀਆਂ ਪਾਉਂਦਾ ਰਿਹਾ, ਪੀ ਕੇ ਕੋਈ ਕੁੱਟ ਮਾਰ ਨਹੀਂ ਹੋਈ। ਕਿਰਾਇਆ ਸਾਡੇ ਕੋਲ ਮੇਰਾ ਅੱਗੇ ਇਹੋ ਖਜ਼ਾਨ ਸਿੰਘ ਮੈਨੂੰ ਆਂਦਾ ਸੀ ਤੂੰ ਗਲਤ ਬੰਦਿਆਂ ਦੇ ਫਸ ਗਿਆ। ਸੱਤ ਸਾਲ ਪਹਿਲਾਂ ਆਂਦਾ ਸੀ ਵੀ ਇਹ ਬੰਦੇ ਬੜੇ ਮਾੜੇ ਆ, ਤੇ ਅੱਜ ਇਹ ਉਹਨਾਂ ਦੀ ਸਪੋਰਟ ਕਰਨ ਤੇ ਉਹਨਾਂ ਲਿਆਂਦਾ। ਤੇ ਮੈਂ ਨਾ ਮੈਨੂੰ ਇਨਸਾਫ, ਮੇਰਾ ਜੋ ਰੁਪਈਆ ਪੰਜਾਹ ਸੱਠ, ਮੇਰੀ ਆੜ੍ਹਤ ਜਿਹੜੀ ਆ ਉਹ ਖਤਮ ਹੋ ਚੁੱਕੀ ਆ। ਮੈਨੂੰ ਕੋਈ ਬਾਹਰੋਂ ਦੇਣ ਨਹੀਂ ਡਿਆ, ਸਿਬਲਾਂ ਖਰਾਬ ਹੋ ਗਈਆਂ ਨੇ, ਕਰਜ਼ਾ ਨਹੀਂ ਮਿਲਣ ਡਿਆ, ਪੈਸੇ ਨਹੀਂ ਮਿਲਣ ਡਿਆ। ਮੈਂ ਕਦੀ ਕਿਸੇ ਦੇ ਮੰਗ ਮੰਗ ਕੇ ਦਾਣੇ ਲਿਆਉਣ ਡਿਆ ਆਪਣੀ ਆੜ੍ਹਤ ਤੇ।
ਇਹ ਪੈਸੇ ਮਾਰ ਕੇ ਬੈਠੇ ਲੋਕ।
ਉਸ ਟਾਈਮ ਤੇ ਕੋਈ ਕੁੱਟ ਮਾਰ, ਕੋਈ ਕਿਸੇ ਨਾਲ ਕੋਈ ਗੱਲਬਾਤ?
ਨਹੀਂ, ਉਹਦੇ ਗਵਾਹ ਜਸਪਾਲ ਸਿੰਘ ਹੈਗੇ ਜੇ, ਜੇ ਕੁੱਟ ਮਾਰ ਕੀਤੀ ਹੋਵੇ ਇਹ ਦੱਸ ਸਕਦੇ।
ਕੋਈ ਗੱਲ ਨਹੀਂ ਜੀ। ਉਹ ਇਹ ਇਹ ਕੈਮਰਿਆਂ 'ਚ ਵੇਖ ਲੈਣ ਜੋ ਜਿੱਥੇ ਮਰਜ਼ੀ, ਕੋਈ ਗੱਲ ਨਹੀਂ।
ਕੈਮਰੇ ਲੱਗੇ ਆ, ਕੈਮਰੇ ਜਾ ਕੇ ਵੇਖ ਸਕਦੇ।
ਮੇਰੇ ਤਾਂ ਆਪਣੇ ਬੰਦੇ ਅੱਗੇ ਵੀ ਮੇਰੇ ਘਰ ਆਉਂਦੇ ਜਾਂਦੇ ਆ ਤੇ ਖਜ਼ਾਨ ਸੋਂ ਤੇ ਖਜ਼ਾਨ ਸੋਂ ਦਾ ਸਾਲਿਆ ਮੇਰੇ ਕੋਲ ਆ, ਨਾਲ ਆ ਸਾਡੇ।
ਇਹ ਨਾ ਕੱਲ ਦਰਖਾਸਤ ਆਈ ਜਗੀਰ ਸਿੰਘ ਪੁੱਤਰ ਤੇਜਾ ਸਿੰਘ ਵਾਸੀ ਪਿੰਡੀ ਨੈਣ ਬਰਖਲਾਫ ਜਗਤਾਰ ਸਿੰਘ ਪੁੱਤਰ ਬੁੱਢਾ ਸਿੰਘ ਅਹ, ਵਾਸੀ ਹੈਗੇ ਕਾਕੜ ਕਰੀਨ। ਇਹ ਆੜਤ ਦਾ ਕੰਮ ਕਰਦਾ, ਇਹਨਾਂ ਸਾਡੀ ਲੈਣ ਦੇ ਜੋ ਟਰਾਲੀ ਖੋਲਾ ਲੈ ਗਿਆ ਕਣਕ ਆਪਣੀ ਆੜਤ ਵਾਲੀ ਆ। ਪਰ ਦਰਖਾਸਤਾਂ ਦੋ ਪਾਰਟੀ ਦਾ ਆਈਆਂ, ਦਰਿਆਫਤ ਕਰ ਰਹੇ ਆ ਤੋਂ ਦਰਿਆਫਤ ਨਾਲ ਜੋ ਵੀ ਆਊਗਾ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।